ਸਾਨੂੰ ਪਤਾ ਹੋਣਾ ਚਾਹੀਦਾ ਅਸੀਂ ਕੌਣ ਆ। ਸਾਨੂੰ ਇਹ ਪਤਾ ਨਹੀਂ ਅਸੀਂ ਕੌਣ ਆ। ਤੇ ਜਿਹੜਾ ਕਾਮਰੇਡ ਲਾਣਾ, ਉਹ ਕੀ ਕਰਦਾ? ਜਦੋਂ ਬਲੈਕ ਲਾਈਵਸ ਮੈਟਰ ਇੱਕ ਮੂਵਮੈਂਟ ਸ਼ੁਰੂ ਹੁੰਦੀ ਹੈ ਵੈਸਟ 'ਚ, ਤਾਂ ਗੋਰੇ ਪਤਾ ਕੀ ਮੂਵਮੈਂਟ ਸ਼ੁਰੂ ਕਰ ਲੈਂਦੇ ਆ ਨਾਲ ਉਹਨੂੰ ਡਿਸੋਲਵ ਕਰਨ ਵਾਸਤੇ? All lives matter. ਹੁਣ ਉਹ ਕਹਿੰਦੇ ਵੀ ਯਾਰ ਠੀਕ ਆ, ਕਾਲਿਆਂ ਦੀ ਜਿਹੜੀ ਇੱਕ ਲਾਈਫ ਆ, ਉਹ ਤੁਹਾਡੇ ਲਈ ਓਨੀ ਹੀ ਜ਼ਰੂਰੀ ਹੋਣੀ ਚਾਹੀਦੀ ਹੈ ਜਿੰਨੀ ਗੋਰਿਆਂ ਦੀ ਆ। ਤੇ ਗੋਰੇ ਕਹਿੰਦੇ ਆਲ ਲਾਈਵਸ ਮੈਟਰ। ਹੁਣ ਇਹ ਗੱਲ ਤਾਂ ਸਭ ਨੂੰ ਸਹੀ ਲੱਗਦੀ ਹੈ ਵੀ ਯਾਰ ਸਾਰੀਆਂ ਜ਼ਿੰਦਗੀਆਂ ਹੀ ਮੈਟਰ ਕਰਦੀਆਂ। ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਪਰ ਇਹਦੇ 'ਚ ਜਿਹੜੇ ਉਹਨਾਂ ਦੇ ਬੁੱਧੀਜੀਵੀ ਸੀ, ਇੰਟੈਲੈਕਚੁਅਲ ਸੀ, ਜਦੋਂ ਅਸੀਂ ਕੋਈ ਗੰਭੀਰ ਗੱਲਬਾਤ ਕਰ ਰਹੇ ਹੋਈਏ, ਸਾਡਾ ਧਿਆਨ ਹੀ ਨਹੀਂ ਕੇਂਦਰਿਤ ਹੁੰਦਾ, ਸਾਡਾ ਇੰਟੈਲੈਕਚੁਅਲ ਕੈਲੀਬਰ ਕਿੱਥੋਂ ਰਾਈਜ਼ ਹੋ ਜਾਊਗਾ ਫਿਰ? ਉਹਨਾਂ ਦੇ ਬੁੱਧੀਜੀਵੀਆਂ ਨੇ ਕਿਹਾ, ਆਲ ਲਾਈਵਸ ਮੈਟਰ, ਤੁਹਾਡੇ ਤੇ ਕੋਈ ਜ਼ੁਲਮ ਹੋ ਰਿਹਾ ਗੋਰਿਆਂ ਤੇ? ਤੁਸੀਂ ਤਾਂ ਸਾਡੇ ਤੇ ਜ਼ੁਲਮ ਕਰ ਰਹੇ ਹੋ, ਸਾਨੂੰ ਸਲੇਵਸ ਵਾਂਗੂ ਟਰੀਟ ਕਰ ਰਹੇ ਹੋ, ਗੁਲਾਮਾਂ ਵਾਂਗੂ ਟਰੀਟ ਕਰ ਰਹੇ ਹੋ। ਤੁਸੀਂ ਸਾਡੇ ਬੰਦਿਆਂ ਤੇ ਕੇਸ ਪਾਉਂਦੇ ਹੋ, ਸਾਨੂੰ ਜੇਲ੍ਹਾਂ 'ਚ ਸਿੱਟਦੇ ਹੋ, ਜਿਵੇਂ ਸਾਡੇ ਇੱਥੇ ਆਪਣੇ ਨੌਜਵਾਨਾਂ ਤੇ UAPA ਲੱਗਦਾ, ਜੇਲ੍ਹਾਂ 'ਚ ਸਾਨੂੰ ਸਿੱਟਿਆ ਜਾਂਦਾ। ਤਾਂ ਤੁਸੀਂ ਇਹ ਗੱਲ ਨਾ ਕਹੋ ਆਲ ਲਾਈਵਸ ਮੈਟਰ, ਸਪੈਸੀਫਿਕ ਗੱਲ ਕਰੋ, ਸਪਸ਼ਟਤਾ 'ਚ ਆ ਕੇ ਗੱਲ ਕਰੋ, ਬਲੈਕ ਲਾਈਵਸ ਮੈਟਰ, ਕਿਉਂਕਿ ਅਸੀਂ ਵਿਕਟਮ ਆ। ਹੁਣ ਸਾਡੇ ਨਾਲ ਕੀ ਕੀਤਾ ਜਾਂਦਾ? ਜਿਹੜੇ ਕਾਮਰੇਡ ਲਾਣਾ ਕੀ ਕਰਦਾ? ਉਹੀ ਗੇਮ ਖੇਡਦਾ। ਕਹਿਣਗੇ ਕਿ ਪੰਜਾਬ ਤੇ ਜ਼ੁਲਮ ਹੋ ਰਿਹਾ, ਮੋਦੀ ਜ਼ਾਲਮ ਆ, ਮੋਦੀ ਫਾਸ਼ੀਵਾਦ ਤੇ ਉਤਰਿਆ ਆ, ਫਾਸਿਸਟ ਆ ਉਹ। ਸਾਨੂੰ ਲੱਗਦਾ ਯਾਰ ਸਾਡੇ ਹੀ ਬੰਦੇ ਆ, ਗੱਲ ਤਾਂ ਸਹੀ ਕਰ ਰਹੇ ਆ। ਪਰ ਕਦੇ ਕਾਮਰੇਡ ਐਡੇ ਇਹ ਉਹ ਕੁੱਤੇ ਦੇ ਹੱਡ ਆ, I'm sorry to use this word, ਇਹ ਕਦੇ ਸਪੈਸੀਫਿਕ ਨਹੀਂ ਹੋਣਗੇ ਵੀ ਸਿੱਖਾਂ ਤੇ ਜ਼ੁਲਮ ਹੋ ਰਿਹਾ। ਸਾਨੂੰ ਕਦੇ ਵਿਕਟਮ ਕਲੇਮ ਕਰਨ ਦਿੰਦੇ ਹੀ ਨਹੀਂ ਵੀ ਅਸੀਂ ਵਿਕਟਮ ਆ ਜਾਂ ਸਾਨੂੰ ਨਿਆਂ ਨਹੀਂ ਮਿਲਿਆ। ਕਦੇ ਸਪੈਸੀਫਿਕ ਨਹੀਂ ਹੋਣਗੇ। ਕੋਈ ਲੇਖ ਪੜ੍ਹ ਲਓ ਇਹਨਾਂ ਦਾ, ਕੋਈ ਇਹਨਾਂ ਦਾ ਪੰਜਾਬ ਤੇ ਓਵਰਆਲ ਇੱਕ ਜਿਹੜਾ ਗੱਲ ਕਰ ਦੇਣਗੇ, ਕਦੇ ਸਪਸ਼ਟਤਾ 'ਚ ਗੱਲ ਹੀ ਨਹੀਂ ਹੋਣੀ। ਸਿੱਖਾਂ ਤੇ UAPA ਲੱਗ ਰਿਹਾ, ਸਿੱਖਾਂ ਦਾ ਕਤਲੇਆਮ ਹੋਇਆ, ਸਿੱਖਾਂ ਨੂੰ 84 ਤੋਂ ਲੈ ਕੇ ਅੱਜ ਤੱਕ ਕੋਈ ਨਿਆਂ ਨਹੀਂ ਮਿਲਿਆ, ਇਹ ਕਦੇ ਨਹੀਂ ਕਹਿਣਗੇ। ਅਫਗਾਨਿਸਤਾਨ 'ਚ ਸਿੱਖ ਮਰੇ ਕਾਮਰੇਡ, ਉੱਥੇ ਅਸੀਂ ਕਿਹਾ ਵੀ ਦੇਖੋ ਜੀ, ਅਸੀਂ ਇੱਥੇ ਵਿਕਟਮ ਆ, ਸਾਡੇ ਤੇ ਜ਼ੁਲਮ ਕੀਤਾ ਜਾ ਰਿਹਾ। ਸਾਨੂੰ ਕਹਿੰਦੇ, ਨਹੀਂ ਨਹੀਂ ਨਹੀਂ, ਆਹ ਗੱਲ ਨਾ ਕਰੋ, ਇਹ ਤਾਂ ਇਸਲਾਮੋਫੋਬੀਆ ਹੋ ਗਿਆ ਤੁਹਾਨੂੰ, ਆਹ ਗੱਲ ਨਾ ਕਰੋ, ਆਹ ਗੱਲ ਨਾ ਕਰੋ। ਸਾਨੂੰ ਕਦੇ ਸਪੈਸੀਫਿਕ ਹੋ ਕੇ ਇਹ ਕਹਿਣ ਦੀ ਇਜਾਜ਼ਤ ਹੀ ਨਹੀਂ ਦਿੰਦੇ ਵੀ ਤੁਸੀਂ ਵਿਕਟਮ ਹੋ। ਔਰ ਵਿਕਟਮ ਜੇ ਇਹ ਨਾ ਕਹਿ ਸਕੇ ਵੀ ਮੈਂ ਵਿਕਟਮ ਆ, ਇਹ ਤਾਂ ਏਦੂੰ ਵੱਡਾ ਜ਼ੁਲਮ ਕੀ ਹੁੰਦਾ? ਉਲਟਾ ਸਾਨੂੰ ਬਦਨਾਮ ਕਰਨਗੇ।